ਕਹਿੰਦੇ ਕਿੱਥੇ ਆ ਗਏ? ਕਹਿੰਦੇ ਮੌੜ ਐਗਰੀ ਵਰਕਸ ਤੇ ਆ ਗਏ, ਭਗਤੇ ਆ ਗਏ ਮਿੱਤਰੋ, ਜਿੱਥੇ ਵੱਖੋ ਵੱਖਰੇ ਸੰਦ ਤਿਆਰ ਹੁੰਦੇ ਆ। ਤੂੜੀ ਵਾਲਾ ਛਾਨਣਾ, ਡੀਜ਼ਲ ਵਾਲੀ ਭੱਠੀ, ਟੋਕੇ, ਪਾਥੀਆਂ ਪੱਥਣ ਵਾਲੀ ਮਸ਼ੀਨ, ਗੀਜ਼ਰ, ਮੰਜੇ, ਮਧਾਣੀ ਰੱਖਣ ਵਾਲੇ ਸਟੈਂਡ, ਰੇਹੜੀਆਂ, ਵੱਡੀਆਂ ਵੱਡੀਆਂ ਘੋੜੀਆਂ ਤਿਆਰ ਹੁੰਦੀਆਂ ਮਿੱਤਰੋ ਇੱਥੇ। ਤੇ ਆ ਗਏ ਮਿੱਤਰੋ ਟਰੈਕਟਰ, ਬੱਚਿਆਂ ਵਾਲੇ ਟਰੈਕਟਰ, ਜੋ ਮਰਜ਼ੀ ਲੈ ਜਾਓ ਇੱਥੋਂ। ਤੇ ਕਹਿੰਦੇ ਕਈ ਪ੍ਰਕਾਰ ਦੀਆਂ ਚੀਜ਼ਾਂ ਤਿਆਰ ਹੁੰਦੀਆਂ ਤੇ ਡੇਅਰੀ ਫਾਰਮ ਵਾਸਤੇ ਵੱਡੇ ਵੱਡੇ ਪੱਖੇ ਆ ਤੇ ਚੁੱਲ੍ਹੇ ਹੋ ਗਏ ਤੇ ਹੋਰ ਕਈ ਤਰ੍ਹਾਂ ਦਾ ਸਮਾਨ ਇੱਥੋਂ ਮਿਲਦਾ। ਕਹਿੰਦੇ ਚੁੱਲ੍ਹੇ ਆ ਗਏ ਤੇ ਟਰੈਕਟਰ ਆ ਗਏ ਮਿੱਤਰੋ। ਮੌੜ ਐਗਰੀ ਅਤੇ ਰਿਪੇਅਰ ਵਰਕਸ ਤੇ ਪਹੁੰਚੇ ਆ, ਪਿੰਡ ਭਗਤੇ ਤੋਂ ਕਿਲੋਮੀਟਰ ਬਾਜੇਖਾਨੇ ਵਾਲੀ ਰੋਡ ਤੇ ਆ ਤੇ ਸੂਏ ਦੇ ਨੇੜੇ ਆ ਮਿੱਤਰੋ। ਇੱਥੇ ਜ਼ਰੂਰ ਇੱਕ ਵਾਰੀ ਜਾ ਕੇ ਦੇਖੋ। ਕਹਿੰਦੇ ਤੂੜੀ ਵਾਲੇ ਛਾਨਣੇ ਦੀ ਫੋਟੋ ਆ ਗਈ ਤੇ ਸਾਰੇ ਸੰਦਾਂ ਦੀਆਂ ਤੁਹਾਨੂੰ ਫੋਟੋਆਂ ਦਿਖਾਵਾਂਗੇ। ਵੱਡੇ ਵੱਡੇ ਪੱਖੇ ਡੇਅਰੀ ਫਾਰਮ ਵਾਸਤੇ ਆ ਵਰਦਾਨ ਮੌੜ ਵਰਕਸ। ਤੇ ਅੱਗੇ ਮਸ਼ੀਨ ਆ ਗਈ ਮਿੱਤਰੋ, ਮੱਕੀ 'ਚ ਰੇਹ ਪਾਉਣ ਵਾਲੀ, ਤੇ ਜੋ ਬੀ ਬੀਜਣਾ ਇਹਦੇ ਨਾਲ ਹੀ ਬੀਜਿਆ ਜਾ ਸਕਦਾ ਪੋਰ ਲਾ ਕੇ। ਇਹ ਆ ਗਈ ਮਿੱਤਰੋ, ਕੋਈ ਵੀ ਗੋਹਾ ਢੋਣ ਵਾਲੀ ਰੇਹੜੀ ਜਾਂ ਕੋਈ ਮਿੱਟੀ ਢੋ ਸਕਦੇ ਆ, ਜੋ ਤੁਹਾਡੀ ਇੱਛਾ ਇਹਦੇ ਨਾਲ ਜਿੰਨੀ ਮਰਜ਼ੀ ਢੋ ਸਕਦੇ ਆ। ਖੁਰਨੀਆਂ ਵੀ ਤਿਆਰ ਹੁੰਦੀਆਂ, ਇਹਦੇ ਵਿੱਚ ਪਸ਼ੂਆਂ ਨੂੰ ਪਾਣੀ ਵੀ ਪਿਆ ਸਕਦੇ ਆ। ਜਿੱਦਾਂ ਦੀ ਆਈਟਮ ਆਖੋਗੇ ਤਿਆਰ ਮਿਲੂਗੀ ਤੇ ਨੰਬਰ ਸਕਰੀਨ ਤੇ ਚੱਲਦਾ, ਨੋਟ ਕਰ ਲਓ ਮਿੱਤਰੋ।